ਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬਾਕੀ ਜਿੰਨੇ ਇਹ ਬਰਸਾਤੀ ਮੇਂਢਕ ਨਿਕਲ ਕੇ ਆਏ ਨੇ, ਫਸਲੀ ਬਟੇਰ ਆਏ ਨੇ, ਇਹ ਪੰਦਰਾਂ ਸਾਲ ਪਹਿਲੇ ਵੀ ਜਿਹੜੇ ਜਿਹੜੇ ਆਂਦੇ ਸੀ ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ। ਇਹ ਨੌਜਵਾਨ ਵੀ ਸਮਝ ਗਏ ਨੇ ਤੇ ਬਠਿੰਡੇ ਪਾਰਲੀਮੈਂਟ ਦਾ ਹਰੇਕ ਇਨਸਾਨ ਵੀ ਸਮਝ ਗਿਆ। ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ, ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ।
ਬੀਬਾ ਜੀ, ਬੀਬਾ ਜੀ, ਪਹਿਲੀ ਚੋਣ ਆ, ਵੱਡੇ ਬਾਦਲ ਸਾਹਿਬ ਨਹੀਂ ਆ, ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ?
ਕਮੀ ਕਿੰਨੀ ਮਹਿਸੂਸ ਹੁੰਦੀ ਹੈ
ਕਿੰਨੀ
ਹਾਂ ਨਹੀਂ, ਬਹੁਤ ਉਹਨਾਂ ਦੀ ਕਮੀ ਤਾਂ ਇਹੋ ਜਿਹੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ।
ਜੀ ਉਹਨਾਂ ਦੀ, ਸੀਨੀਅਰ ਬਾਦਲ?
ਬਾਪੂ ਬਾਦਲ ਸੀਗੇ, ਬਾਬਾ ਬੋਹੜ ਸੀਗੇ ਪੰਜਾਬ ਦੇ, ਸੱਤਰ ਸਾਲ ਦੀ ਲੰਬੀ ਸੇਵਾ, ਪੰਜਾਬ ਦਾ ਕਿਹੜਾ ਕੋਨਾ, ਕਿਹੜਾ ਪਿੰਡ ਜਿੱਥੇ ਹਰੇਕ ਨੂੰ ਕਿਸੇ ਨੂੰ ਪਰਸਨਲੀ ਨਹੀਂ ਉਹ ਜਾਣਦੇ ਸੀ। ਤੇ ਸੱਤਰ ਸਾਲ ਦੀ ਲੰਬੀ ਸੇਵਾ, ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ ਪੰਦਰਾਂ ਸਾਲਾਂ 'ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗਦੀ ਹਾਂ। ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਹਾਂ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ। ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ, ਕਹਿੰਦੇ ਮੈਨੂੰ ਸਮਾਂ ਨਹੀਂ, ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ। ਤੇ ਅੱਜ ਦੇ ਮੁੱਖ ਮੰਤਰੀ ਆਪਾਂ ਦੇਖਦੇ ਹਾਂ ਜਿਨ੍ਹਾਂ ਨੂੰ ਪੰਜਾਬ ਵਾਸਤੇ ਹੀ ਸਮਾਂ ਨਹੀਂ। ਇੱਕ ਉਹ ਬਾਦਲ ਸਾਹਿਬ ਨੂੰ ਇੰਨੇ ਕੰਮ ਦਿਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ। ਤੇ ਬਹੁਤ ਮੈਂ ਸਮਝਦੀ ਹਾਂ ਕਿ ਇਹਨਾਂ ਸੱਤ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ। ਜੇ ਬਾਦਲ ਸਾਹਿਬ ਦੀ ਇਹਨਾਂ ਸੱਤ ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ ਦਸ ਸਾਲ ਦੀ ਤਰੱਕੀ ਆਪਾਂ ਕੀਤੀ ਸੀ ਉਹ ਅੱਜ ਕਿੱਥੇ ਤਾਈਂ ਪਹੁੰਚੀ ਹੁੰਦੀ।
ਬੀਬਾ ਜੀ,
ਕਮੀ ਕਿੰਨੀ ਕੁ ਮਹਿਸੂਸ ਕਮੀ ਕਿੰਨੀ ਕੁ ਮਹਿਸੂਸ ਹੋਈ?
ਨਹੀਂ, ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ। ਤੁਸੀਂ ਦੇਖੋ ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ, ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ, ਮੇਰਾ ਇੱਕ ਪੂਰਾ ਲੰਮੀ ਹਲਕਾ, ਮੈਨੂੰ ਕਦੇ ਜਾਣ ਦੀ ਲੋੜ ਹੀ ਨਹੀਂ ਪਈ। ਬਾਦਲ ਸਾਹਿਬ ਸਾਰਾ ਦੇਖਦੇ ਸੀਗੇ, ਜਿੱਥੇ ਪ੍ਰਚਾਰ ਦੀ ਲੋੜ ਹੋਏ ਹਮੇਸ਼ਾ ਬੇਟਾ ਤੁਸੀਂ ਫਿਕਰ ਨਾ ਕਰੋ, ਲੋਕੀ ਤੁਹਾਨੂੰ ਪਿਆਰ ਕਰਦੇ ਨੇ, ਇੰਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ। ਭਾਵੇਂ ਤਕੜੀ
ਕੱਲ ਕੱਲ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਹਾਂ ਜੀ। ਬਠਿੰਡਾ।
ਉਹਨਾਂ ਨੂੰ ਮੈਂ ਕਹਿੰਦੀ ਆ ਜੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ। ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ? ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ। ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਉਣ ਦੀ ਲੋੜ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਨਕਲੀ ਬਦਲਾਵ ਤੁਸੀਂ ਢਾਈ ਸਾਲਾਂ 'ਚ ਦੇਖ ਲਿਆ ਜਿਹੜਾ ਗੱਲਾਂ ਵਿੱਚ ਬਦਲਾਵ ਸੀ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ ਤੇਰਾਂ ਦੀ ਤੇਰਾਂ ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ। ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ ਸੱਤ ਸਾਲਾਂ 'ਚ ਸਾਡੇ ਪੰਜਾਬ ਨੂੰ, ਕੁਝ ਬਚਣਾ ਨਹੀਂ ਹੈਗਾ। ਤੁਹਾਡੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ, ਇੱਥੇ ਗੈਂਗਸਟਰਾਂ ਲੁੱਟਾਂ ਖੋਹਾਂ ਦਾ ਰਾਜ ਚੱਲ ਰਿਹਾ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋ। ਕੱਲੇ ਗੱਲਾਂ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਦਾ ਢਿੱਡ ਨਹੀਂ ਭਰਦਾ, ਸਾਰੀ ਸਹੂਲਤਾਂ ਬੰਦ ਕਰਤੀਆਂ। ਹੁਣ ਤਾਂ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ ਕਿਉਂਕਿ ਮੇਨਟੇਨੈਂਸ ਹੀ ਸੱਤ ਸੱਤ ਸਾਲਾਂ ਤੋਂ ਨਹੀਂ, ਕਿਤੇ ਸੀਵਰ, ਕਿਤੇ ਕੀ, ਕਿਤੇ ਪਾਈਪਾਂ ਟੁੱਟੇ, ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ। ਲੇਕਿਨ ਕਰਜ਼ਾ ਚੜਾ ਚੜਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਤਾ। ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਹਾਂ। ਇਹਨਾਂ ਦੇ ਝੂਠ ਤੋਂ ਬਚੀਏ, ਬਹੁਤ ਝੂਠ ਹੋ ਗਿਆ, ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ। ਹੁਣ ਕਮਰ ਕੱਸ ਲਓ। ਮੈਂ ਵਾਅਦਾ ਤੁਹਾਨੂੰ ਕਰਦੀ ਹਾਂ, ਉਸ ਤਕੜੀ ਨੂੰ ਕਾਮਯਾਬ ਕਰੋ, ਲੈ ਕੇ ਆਓ ਤਕੜੀ ਦੀ ਸਰਕਾਰ, ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ।
ਇੱਕ ਵਾਰ ਫੇਰ ਇਸ ਪੰਜਾਬ ਨੂੰ ਇਹ ਨਸ਼ਿਆਂ ਤੋਂ, ਗੈਂਗਸਟਰਾਂ ਨੂੰ ਮੁਕਤ ਕਰਕੇ, ਆਪਣੇ ਰੋਜ਼ਗਾਰ ਵੱਲ ਲੈ ਜਾ ਕੇ, ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ, ਜਿਹੜਾ ਪੰਜਾਬ ਦਾ ਹੱਕ ਹੈ। ਅਸਲੀ ਬਦਲਾਵ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਲੈ ਕੇ ਆਓ ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਬਣਾਉਣੀ ਹੈ।
ਮੈਂ ਮਲੂਕਾ ਸਾਹਿਬ ਨੂੰ ਲੈ ਕੇ ਬੜਾ ਸਸਪੈਂਸ ਬਣਿਆ ਹੋਇਆ।
Channel and never miss an update.